ਜੱਟ ਐਂਡ ਜੂਲੀਅਟ ਥ੍ਰੀ, ਜਿਹੜੀ ਕਿ ਲੋਕਾਂ ਦੇ ਦੁਆਰਾ ਬਹੁਤ ਹੀ ਪਸੰਦ ਕੀਤੀ ਜਾ ਰਹੀ ਹੈ, ਉਹਨਾਂ ਦੇ ਗਾਣੇ ਦੇ ਉੱਤੇ ਇੱਕ ਲੀਗਲ ਨੋਟਿਸ ਜਾਰੀ ਕੀਤਾ।
ਲੋਕ ਕਹਿੰਦੇ ਵੀ ਸਿੰਗਰਾਂ ਦੇ ਮਗਰ ਨਹਾ ਧੋ ਕੇ ਪਿਆ, ਤੇ ਮੈਂ ਜਵਾਬ ਦਿੰਦਾ ਕਿ ਮੈਂ ਦਹੀਂ ਨਾਲ ਨਹਾ ਕੇ ਨਾ ਫੇਰ ਮਗਰ ਪਿਆ ਇਹਨਾਂ ਲੋਕਾਂ ਦੇ।
ਤੁਹਾਡਾ ਹਮੇਸ਼ਾ ਹੀ ਨਾਮ ਵਿਵਾਦਾਂ ਦੇ ਵਿੱਚ ਰਿਹਾ, ਹਰ ਕੋ ਚਾਹੇ ਤੁਸੀਂ ਮਨਕੀਰਤ ਔਲਖ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਤੁਸੀਂ ਉਹਨਾਂ ਦੇ ਗਾਣਿਆਂ ਦੇ ਉੱਤੇ ਵੀ ਲੀਗਲ ਨੋਟਿਸ ਜਾਰੀ ਕੀਤੇ ਨੇ। ਹਮੇਸ਼ਾ ਤੁਹਾਨੂੰ ਜਾਣਦੇ ਹੀ ਨੇ ਉਹ ਕਿ ਹਾਂ ਸੁਨੀਲ ਮੱਲਨ ਕੌਣ ਨੇ। ਫਿਰ ਸਰ ਤੁਹਾਡੀ ਦੁਸ਼ਮਣੀ ਕਿਸ ਚੀਜ਼ ਦੇ ਨਾਲ?
ਚਾਹੇ ਉਹ ਸਾਡੀ ਧੀ ਭੈਣ ਨੂੰ ਨੰਗੇ ਵਿਖਾਉਣਾ, ਅੱਧੇ ਕੱਪੜਿਆਂ 'ਚ ਵਿਖਾਉਣਾ, ਜਾਂ ਉਹਦੇ ਬਾਰੇ ਕੋਈ ਇਹੋ ਜਿਹੀਆਂ ਗੱਲ ਘਟੀਆ ਔਰ ਗੰਦੀਆਂ ਗੱਲਾਂ ਕਰਨੀਆਂ। ਅਸੀਂ ਇੱਕ ਨਵਾਂ ਰਾਹ ਦੇਤਾ ਵੀ ਜਿਹੜੀ ਕੁੜੀ ਨੱਚਦੀ ਹੋਊਗੀ ਉਹਦੇ ਵਾਲ ਵੀ ਖੋਲ੍ਹ ਲਿਓ ਤੁਸੀਂ, ਜੇ ਉਹ ਜ਼ਿਆਦਾ ਲੱਕ ਮਟਕਾਊਗੀ ਤੇ ਪੈਸੇ ਵੀ ਸੁੱਟ ਲਿਓ ਉਹਦੇ ਤੇ, ਤੇ ਫਿਰ ਉਹਦਾ ਮਤਲਬ ਲਹਿੰਗੇ ਤੇ ਸ਼ਰਾਬ ਰੋੜ ਦਿਓ ਤੇ ਕਲੇਸ਼ ਪਾ ਲਿਓ।
ਦਲਜੀਤ ਦੇ ਵੱਲੋਂ ਉਸ ਗਾਣੇ ਦੇ ਵਿੱਚ ਪਰਫਾਰਮ ਕੀਤਾ ਗਿਆ ਆ। ਫੋਰ ਐਗਜ਼ਾਮਪਲ ਇੱਜ਼ਤਦਾਰ ਗਾਣੇ, ਮਤਲਬ
ਈਵਨ ਜਿਹਨੇ ਪੋਸਟਰ ਬਣਾਇਆ ਉਹ ਵੀ ਪਾਰਟੀ ਇਹਦੇ 'ਚ।
ਉਹਨਾਂ ਦੇ ਨਾਮ ਤੁਸੀਂ ਹੁਣ ਬੋਲੇ ਨੇ, ਇਹ ਸਾਰੇ ਇੰਡਸਟਰੀ ਦੇ ਨਾਲ ਹੀ ਰਿਲੇਟਡ ਨੇ। ਪਰ ਜਿਹੜੀ ਨੈਟਫਲਿਕਸ ਦੇ ਉੱਤੇ ਸੀਰੀਜ਼ ਚੱਲਦੀਆਂ ਨੇ, ਉਹਦਾ ਕੀ ਕਹੋਗੇ ਫਿਰ ਤੁਸੀਂ?
ਚਾਹੇ ਅਮਿਤਾਭ ਬੱਚਨ ਵੀ ਕੱਲ੍ਹ ਨੂੰ ਇਹ ਗਲਤੀ ਕਰੇਗਾ ਤੇ ਮੈਂ ਉਹਨੂੰ ਵੀ ਨੋਟਿਸ ਦਿਆਂਗਾ।
ਸਾਡੇ ਸਮਾਜ ਦੇ ਵਿੱਚ ਕਈ ਮੁੱਦੇ ਉੱਠਦੇ ਰਹਿੰਦੇ ਹਨ, ਜਿਵੇਂ ਕਿ ਜਾਤ ਪਾਤ ਦਾ, ਚਾਹੇ ਧਰਮ ਦਾ, ਚਾਹੇ ਕਲਾਕਾਰਾਂ ਦੇ ਗੀਤਾਂ ਦਾ ਲੈ ਕੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਅਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਡਕਾਸਟ। ਸਾਡੇ ਨਾਲ ਇੱਕ ਅਜਿਹੇ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ ਜੱਟ ਐਂਡ ਜੂਲੀਅਟ ਥ੍ਰੀ, ਜਿਹੜੀ ਕਿ ਹਾਲਾਂਕਿ ਲਾਂਚ ਹੋਈ ਹੈ, ਉਸ ਮੂਵੀ ਦਾ ਗਾਣਾ ਲਹਿੰਗਾ, ਜਿਹਦੇ ਬੋਲ ਨੇ ਜੇ ਤੂੰ ਨਾ ਨੱਚੀ ਸਾਡੇ ਨਾਲ ਤਾਂ ਲਹਿੰਗੇ ਉੱਤੇ ਸ਼ਰਾਬ ਡੋਲ ਦੂੰ, ਉਹਨਾਂ ਉਸ ਗਾਣੇ ਦੇ ਉੱਤੇ ਉਹਨਾਂ ਨੇ ਇੱਕ ਲੀਗਲ ਨੋਟਿਸ ਜਾਰੀ ਕੀਤਾ ਹੈ। ਉਸ ਸ਼ਖਸ ਦਾ ਨਾਮ ਹੈ ਸੁਨੀਲ ਮੱਲਨ। ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਨਿਰਪੱਖ ਪੋਸਟ ਨਿਰਪੱਖ ਪੋਡਕਾਸਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਸਰ, ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਜੱਟ ਐਂਡ ਜੂਲੀਅਟ ਥ੍ਰੀ, ਜਿਹੜੀ ਕਿ ਲੋਕਾਂ ਦੇ ਦੁਆਰਾ ਬਹੁਤ ਹੀ ਪਸੰਦ ਕੀਤੀ ਜਾ ਰਹੀ ਹੈ, ਪਰ ਤੁਸੀਂ ਉਹਨਾਂ ਦੇ ਗਾਣੇ ਦੇ ਉੱਤੇ ਇੱਕ ਲੀਗਲ ਨੋਟਿਸ ਜਾਰੀ ਕੀਤਾ ਹੈ। ਤੁਹਾਡਾ ਇਹ ਮਨ ਮਨ ਕਦੋਂ ਬਣਿਆ ਤੇ ਵਿਚਾਰ ਤੁਹਾਡੇ ਮਨ ਦੇ ਵਿੱਚ ਕਿਉਂ ਆਇਆ? ਤੁਸੀਂ ਇਹ ਗਾਣਾ ਕਦੋਂ ਸੁਣਿਆ ਸੀ?
ਦੇਖੋ, ਮੈਨੂੰ ਕਈ ਮੀਡੀਆ ਹਾਊਸਿਸ ਜਾਂ ਲੋਕ ਕਹਿੰਦੇ ਵੀ ਸਿੰਗਰਾਂ ਦੇ ਮਗਰ ਨਹਾ ਧੋ ਕੇ ਪਿਆ, ਤੇ ਮੈਂ ਜਵਾਬ ਦਿੰਦਾ ਕਿ ਮੈਂ ਦਹੀਂ ਨਾਲ ਨਹਾ ਕੇ ਨਾ ਫੇਰ ਮਗਰ ਪਿਆ ਇਹਨਾਂ ਲੋਕਾਂ ਦੇ। ਔਰ ਮੇਰਾ ਸਿੰਗਰਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ, ਸਾਰੇ ਜਣੇ ਨੋਟ ਕਰ ਲੈਣਾ।
ਜੀ ਸਰ।
ਕਿਸੇ ਨਾਲ ਕੋਈ ਜਾਤੀ ਦੁਸ਼ਮਣੀ, ਕੋਈ ਵੱਟ ਦਾ ਰੌਲਾ, ਕੋਈ ਪੈਸਿਆਂ ਦਾ ਰੌਲਾ ਹੈ ਨਹੀਂ।
ਹੂੰ ਫਿਰ ਸਰ ਤੁਹਾਡੀ ਦੁਸ਼ਮਣੀ ਕਿਸ ਚੀਜ਼ ਦੇ ਨਾਲ ਆ?
ਦੁਸ਼ਮਣੀ ਕਿਸ ਚੀਜ਼ ਨਾਲ? ਯੈਸ,
ਵਿਚਾਰਾਂ ਦੇ ਨਾਲ ਹੈ ਜਾਂ ਫਿਰ ਜਿਹੜਾ ਉਹ Song ਦੇ ਵਿੱਚ ਪਹਿਰਾਵਾ ਪਾਇਆ ਗਿਆ ਉਸ ਦੇ ਨਾਲ ਹੈ?
ਮੇਰੀ ਲੜਾਈ ਵਿਚਾਰਾਂ ਦੀ ਹੈ। ਵਿਚਾਰਾਂ ਦੇ ਨਾਲ ਨਾਲ ਜਿਹੜਾ ਕਾਨੂੰਨ ਨੇ ਕਿਹਾ ਵੀ ਇਹ ਪੋਰਸ਼ਨ ਗਲਤ ਹੈ, ਚਾਹੇ ਉਹ ਸਾਡੀ ਧੀ ਭੈਣ ਨੂੰ ਨੰਗੇ ਵਿਖਾਉਣਾ, ਅੱਧੇ ਕੱਪੜਿਆਂ 'ਚ ਵਿਖਾਉਣਾ, ਜਾਂ ਉਹਦੇ ਬਾਰੇ ਕੋਈ ਇਹੋ ਜਿਹੀਆਂ ਗੱਲ ਘਟੀਆ ਔਰ ਗੰਦੀਆਂ ਗੱਲਾਂ ਕਰਨੀਆਂ, ਸ਼ਰਾਬ ਦਾ ਜ਼ਿਕਰ ਕਰਨਾ, ਡਰੱਗਸ ਦਾ ਜ਼ਿਕਰ ਕਰਨਾ, ਗਨਜ਼ ਦਾ ਜ਼ਿਕਰ ਕਰਨਾ ਜਾਂ ਆਪਣੇ ਆਪ ਨੂੰ ਇਹੋ ਜਿਹਾ ਪੋਰਟਰੇ ਕਰਨਾ ਕਿ ਬਾਕੀ ਦੁਨੀਆ ਪਾਗਲ ਹੈ।
ਹਾਂਜੀ। ਜੀ।
ਜਿਹੜੀ ਲੀਗਲ ਬ੍ਰੈਕਟ 'ਚ ਗੱਲਾਂ ਆਉਂਦੀਆਂ ਨੇ, ਉਹਨਾਂ ਗੱਲਾਂ ਦੇ ਵਿਰੁੱਧ ਮੇਰੀ ਲੜਾਈ ਹੈ।
ਜੀ ਸਰ।
ਉਹਦੇ ਲਈ ਮੈਨੂੰ ਫਰਕ ਨਹੀਂ ਪੈਂਦਾ ਵੀ ਸਾਹਮਣੇ ਚਾਹੇ ਅਮਿਤਾਭ ਬੱਚਨ ਵੀ ਕੱਲ੍ਹ ਨੂੰ ਇਹ ਗਲਤੀ ਕਰੇਗਾ ਤੇ ਮੈਂ ਉਹਨੂੰ ਵੀ ਨੋਟਿਸ ਦਿਆਂਗਾ।
ਪਰ ਸਰ, ਜੇ ਆਪਾਂ ਨੋਟਿਸ ਦੀ ਗੱਲ ਕਰਦੇ ਹਾਂ ਤਾਂ ਦਲਜੀਤ ਦੇ ਵੱਲੋਂ ਉਸ ਗਾਣੇ ਦੇ ਵਿੱਚ ਪਰਫਾਰਮ ਕੀਤਾ ਗਿਆ ਆ, ਹਾਲਾਂਕਿ ਉਹਦੇ ਲਿਰਿਕਸ ਜਾਨੀ ਨੇ ਲਿਖੇ ਹੋਏ ਨੇ, ਤੇ ਫਿਰ ਇਸ ਜਾਨੀ ਦੇ ਉੱਤੇ ਨਹੀਂ ਤੁਸੀਂ ਕੋਈ ਐਕਸ਼ਨ?
ਜਾਂ ਨਾ ਨਾ ਬੱਤੀ ਬੰਦੇ ਆ ਜੀ, ਤੇ ਉਹ ਗਲਤੀ ਨਾਲ ਤਿੰਨ ਕੁ ਰਹਿ ਗਏ ਜਿਹੜੇ ਜਿਹੜੇ ਮੀਡੀਆ ਤੇ ਇਹ ਗਾਣਾ ਮੈਂ ਕੀਤਾ ਤੇ ਜਾਨੀ ਤੇ ਵੀ ਆਇਆ, ਨੀਰੂ ਬਾਜਵਾ ਤੇ ਆਇਆ, ਦੇਵੀ ਸ੍ਰੀ ਪ੍ਰਸਾਦ ਹੈ, ਸਪੀਡ ਰਿਕਾਰਡਸ ਹੈ, ਹਨੀਸ਼ ਤਨੇਜਾ ਹੈ, Rajiv Kumar, written and directed by Jagdeep Sidhu.
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲ ਲੈ ਬੱਤੀ ਬੰਦਿਆਂ ਦੀ ਲਿਸਟ ਹੈ ਮੇਰੇ ਸਾਹਮਣੇ ਜੀ।
ਠੀਕ ਹੈ ਜੀ। ਇਹ ਸਾਰੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਜਿਨ੍ਹਾਂ ਦੇ ਨਾਮ ਤੁਸੀਂ ਹੁਣ ਬੋਲੇ ਨੇ, ਇਹ ਸਾਰੇ ਇੰਡਸਟਰੀ ਦੇ ਨਾਲ ਹੀ ਰਿਲੇਟਡ ਨੇ, ਪੰਜਾਬੀ ਸੀ?
ਆ ਬੱਤੀਆਂ ਨੂੰ ਪਾ ਚੁੱਕਾ ਮੈਂ। ਇਸ ਗਾਣੇ ਨਾਲ ਰਿਲੇਟਡ ਨੇ, ਈਵਨ ਜਿਹਨੇ ਪੋਸਟਰ ਬਣਾਇਆ ਉਹ ਵੀ ਪਾਰਟੀ ਇਹਦੇ 'ਚ।
ਠੀਕ ਠੀਕ ਹੈ ਜੀ, ਠੀਕ।
ਕੱਲ ਨੂੰ ਜੇ ਇਹ ਕ੍ਰਿਮੀਨਲ ਕੰਪਲੇਂਟ ਹੁੰਦੀ ਹੈ ਜਾਂ ਇਹਦੇ ਤੇ ਅਸੀਂ ਕੋਈ ਵੀ ਕਾਰਵਾਈ ਕਰਾਉਨੇ ਆ ਕੋਰਟ ਵੱਲੋਂ ਵੀ, ਤੇ ਸਾਰੇ ਬੰਦੇ ਉਹ 'ਚ ਪਾਰਟੀ ਰਿਸਪੋਂਡੈਂਟ ਰਹਿਣਗੇ।
ਤੇ ਜਿਹੜਾ ਤੁਸੀਂ ਇਹ ਲੀਗਲ ਨੋਟਿਸ ਇਹਨਾਂ ਸਭ ਨੂੰ ਭੇਜ ਦਿੱਤਾ ਹੈ ਤੇ ਕੋਈ ਰਿਸਪੌਂਸ ਆਇਆ ਹੋਵੇ ਉਹਨਾਂ ਵੱਲੋਂ?
ਸਾਰਿਆਂ ਨੂੰ ਭੇਜਦੇ, ਈਮੇਲ ਕਰਤੀ ਹੈ। ਨਹੀਂ, ਹਲੇ ਕੱਲ ਸ਼ਾਮ ਨੂੰ ਹੀ ਭੇਜਿਆ ਜੀ।
ਠੀਕ ਹੈ ਜੀ।
ਹਲੇ ਤੇ ਮੈਂ ਕਿਹਾ ਉਹ
ਕੋਈ ਕਾਲ, ਕੋਈ ਅਗਲੇ ਨੇ ਮੈਸੇਜ ਕੀਤਾ ਹੋਵੇ ਵੀ?
ਪ੍ਰਿੰਟ ਪ੍ਰਿੰਟ ਕੱਢ ਕੇ ਹਲੇ ਤੇ ਪੜ੍ਹਦੇ ਹੋਣਗੇ।
ਕਿਉਂਕਿ ਤੁਹਾਡਾ ਹਮੇਸ਼ਾ ਹੀ ਨਾਮ ਵਿਵਾਦਾਂ ਦੇ ਵਿੱਚ ਰਿਹਾ ਹਰ ਕੋਈ, ਚਾਹੇ ਤੁਸੀਂ ਮਨਕੀਰਤ ਔਲਖ ਦੀ ਗੱਲ ਕਰ ਲਓ, ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਤੁਸੀਂ ਉਹਨਾਂ ਦੇ ਗਾਣਿਆਂ ਦੇ ਉੱਤੇ ਵੀ ਲੀਗਲ ਨੋਟਿਸ ਜਾਰੀ ਕੀਤੇ ਨੇ। ਹਮੇਸ਼ਾ ਤੁਹਾਨੂੰ ਜਾਣਦੇ ਹੀ ਨੇ ਉਹ ਕਿ ਹਾਂ ਸੁ- ਸੁਨੀਲ ਮੱਲਨ ਕੌਣ ਨੇ।
ਬਾਲੀਵੁੱਡ ਇੰਡਸਟਰੀ ਤੇ ਖਾਸ ਕਰਕੇ ਜਾਣਦੀ ਹੈ ਜੀ ਬਈ ਸੁਨੀਲ ਮੱਲਨ ਕੌਣ ਹੈ।
ਹਾਂਜੀ। ਜੀ।
ਔਰ ਮੇਰੀ ਲੜਾਈ, ਮੈਂ ਫੇਰ ਕਹਿੰਦਾ, ਮੇਰੇ ਪੰਜਾਬ ਨੂੰ ਬਚਾਉਣ ਤੇ ਹੈ, ਜਿਹਦੇ ਵਿੱਚੋਂ ਇੱਕ ਨਿੱਕਾ ਜਿਹਾ ਮੁੱਦਾ ਇਹ ਗਾਣੇ ਹੈ।
ਗਾਣਾ ਜੀ।
ਦੇਖੋ, ਆਪਣੀ ਜੇ ਬੈਕਗ੍ਰਾਉਂਡ 'ਚ ਚੱਲੀਏ ਤੇ ਉੱਨੀ ਸੌ ਅੱਸੀਆਂ ਦੇ ਵਿੱਚ ਚੁਰਾਸੀ ਦਾ ਦੌਰ ਆਇਆ, ਬੜਾ ਕਾਲਾ ਦੌਰ ਆਇਆ ਪੰਜਾਬ ਤੇ, ਔਰ ਬੜੇ ਬੇਜ਼ੁਬਾਨ, ਬੜੇ ਬੇਕਸੂਰੇ ਮਾਰੇ ਗਏ ਵਿਚਾਰੇ। ਔਰ ਚੁਰਾਸੀ ਨੇ ਪਹਿਲਾਂ ਪੰਜਾਬ ਨੂੰ ਮੁਕਾਇਆ, ਫੇਰ ਮੁਕਾਇਆ, ਥੋੜ੍ਹਾ ਜਿਹਾ ਅਗਲਾ ਫੇਜ਼ ਆਇਆ ਤੇ Canada, America, Australia, P R, student visa, ਫੇਰ ਥੋੜਾ ਹੋਰ ਦੌਰ ਆਇਆ ਤੇ ਡਰੱਗਸ ਨੇ ਸਾਨੂੰ ਕਾਲੇ ਦੌਰ 'ਚ ਲਿਆਂਦਾ ਹੋਇਆ।
Visa ਜੀ। ਜੀ।
ਹੁਣ ਬਚਿਆ ਸੀ ਐਂਟਰਟੇਨਮੈਂਟ ਏਰੀਆ।
ਏਰੀਆ।
ਬੜੇ ਅਫਸੋਸ ਨਾਲ ਕਹਿਣਾ ਕਿ ਹੁਣ ਐਂਟਰਟੇਨਮੈਂਟ ਵੀ ਕਦੇ ਉਹ ਗੈਂਗਲੈਂਡ ਵਰਗੇ ਗਾਣੇ, ਮਤਲਬ ਹਥਿਆਰ ਚੁੱਕਣ ਤੋਂ ਇਲਾਵਾ ਇਹਨਾਂ ਕੋਲ ਗਾਣਾ ਨਹੀਂ ਹੈ ਭਲਾ ਕੋਈ ਕੋਈ ਮਤਲਬ ਲਿਰਿਕਸ ਹੀ ਨਹੀਂ ਬਚਿਆ ਇਹਨਾਂ ਕੋਲ।
ਪਰ ਸਰ, ਤੁਹਾਡੇ ਤੁਹਾਡੇ ਮਤਲਬ ਦੇ ਅਕੋਰਡਿੰਗ ਇੰਟਰਟੇਨਮੈਂਟ ਦੇ ਵਿੱਚ ਕੀ ਹੋਣਾ ਚਾਹੀਦਾ ਮਤਲਬ?
ਇੱਜ਼ਤਦਾਰ ਢਕਿਆ।
ਫੋਰ ਐਗਜ਼ਾਮਪਲ ਇੱਜ਼ਤਦਾਰ ਗਾਣੇ ਮਤਲਬ?
ਦੇਖੋ, ਫਿਰ ਮੈਂ ਗੰਦੀ ਗੱਲ ਕਰਨ ਲੱਗਾ, ਤੁਸੀਂ ਮੇਰੀ ਛੋਟੀ ਭੈਣ ਬਰਾਬਰ ਜੇ, ਮੇਰੇ ਭੈਣ ਭਰਾ ਹੀ ਸੁਣਦੇ ਹੋਣਗੇ।
ਜੀ।
ਹੁਣ ਜੇ ਐਂਟਰਟੇਨਮੈਂਟ ਦੀ ਗੱਲ ਕਰਾਂ ਤੇ ਫਿਰ ਉਹ ਵਿਆਹ ਤੋਂ ਬਾਅਦ ਹਨੀਮੂਨ ਦੀ ਟਿਕਟ ਬੜੀ ਦੂਰ ਦੀ ਮਿਲਦੀ ਹੈ ਤੇ ਵਿਹੜੇ 'ਚ ਮੰਜੀ ਡਾਹ ਲਿਆ ਕਰਨ, ਬੜੇ ਪੂਰੇ ਪਿੰਡ ਦਾ ਐਂਟਰਟੇਨਮੈਂਟ ਹੋ ਜਾਏਗਾ ਫਿਰ ਤਾਂ।
ਹੂੰ।
ਹੁਣ ਇਨਫਲੂਐਂਸਰ ਨੇ ਇਹ ਲੋਕ।
ਜੀ।
ਅਮਿਤਾਭ ਬੱਚਨ ਤੇ ਵੀ ਇੱਕ ਵਾਰੀ ਕੇਸ ਹੋਇਆ ਸੀ, ਉਹਨੇ ਕਿਸੇ ਕੰਪਨੀ ਦੀ ਐਡ ਦਿੱਤੀ ਸੀ, ਉਹ ਪ੍ਰੋਡਕਟ ਮਾੜਾ ਨਿਕਲਿਆ ਤੇ ਉੱਥੇ ਵੀ ਮੇਰੇ ਵਰਗਾ ਕੋਈ ਸ਼ਦਾਈ ਵਕੀਲ ਹੋਣਾ, ਉਹਨੇ ਅਮਿਤਾਭ ਬੱਚਨ ਨੂੰ ਵੀ ਨੋਟਿਸ ਦਿੱਤਾ ਵੀ you are an influencer, ਤੇਰੇ ਕਹਿਣ ਕਰਕੇ ਮੈਨੂੰ ਵਿਸ਼ਵਾਸ ਆ ਗਿਆ ਵੀ ਇਹ ਫਲਾਣਾ ਪ੍ਰੋਡਕਟ ਚੰਗਾ ਹੈ ਤੇ ਮੈਂ ਲੈ ਲਿਆ, ਪਰ ਇਹ ਗਲਤ ਹੋਇਆ।
ਹੂੰ ਜੀ।
ਉਸ ਤੋਂ ਬਾਅਦ ਸਚਿਨ ਤੇਂਦੁਲਕਰ ਤੇ ਕੇਸ ਹੋਇਆ, ਉਸ ਤੋਂ ਬਾਅਦ ਬੜੇ ਪਲੇਅਰਾਂ ਤੇ ਕੇਸ ਹੋਇਆ। ਹੁਣ ਉਹ ਨਵਾਂ ਐਗਰੀਮੈਂਟ ਸਾਈਨ ਕਰਦੇ ਨੇ ਕਿ ਜੇ ਕੱਲ ਨੂੰ ਕੋਈ ਇਹੋ ਜਿਹਾ ਕੇਸ ਹੁੰਦਾ ਹੈ ਤੇ ਅਸੀਂ ਜ਼ਿੰਮੇਦਾਰ ਨਹੀਂ ਹੋਵਾਂਗੇ, ਬਟ ਫਿਰ ਵੀ they are kept party in that case.
ਜੀ ਸਰ।
ਪਰ ਕੱਲ ਨੂੰ ਜੇ ਮੰਨ ਲਓ ਜਿਸ ਕੋਈ ਪਨਿਸ਼ਮੈਂਟ ਹੁੰਦੀ ਹੈ ਕਿ ਇਹਨੂੰ ਮਹੀਨਾ ਜੇਲ੍ਹ ਕੱਟਣੀ ਪਏਗੀ, ਤੇ ਅਮਿਤਾਭ ਬੱਚਨ ਦੀ ਜੇਲ੍ਹ ਮੈਂ ਤਾਂ ਨਹੀਂ ਕੱਟ ਕੇ ਆ ਸਕਦਾ ਨਾ, ਉਹ ਅਮਿਤਾਭ ਬੱਚਨ ਨੂੰ ਕੱਟਣੀ ਪਏਗੀ।
ਤਾਂ ਜੀ ਸਰ।
ਸੋ ਕਹਿਣ ਦਾ ਭਾਵ ਇਹ ਹੈ ਕਿ ਜਿੰਨੇ ਇਹ ਗਾਣੇ ਕਹਿ ਲਓ, ਜਿੰਨੀਆਂ ਫਿਲਮਾਂ ਕਹਿ ਲਓ, ਕੁਝ ਵੀ ਕਹਿ ਲਓ, ਇਹਨਾਂ ਚੀਜ਼ਾਂ ਦਾ ਇਨਫਲੂਐਂਸ ਹਰ ਇੱਕ ਬੰਦੇ ਤੇ ਪੈਂਦਾ। ਔਰ ਸਾਡੇ ਪੰਜਾਬ 'ਚ ਸ਼ਾਮ ਨੂੰ ਸ਼ਰਾਬ ਮਸ਼ਹੂਰ ਹੈ। ਉਹ ਚੁਟਕਲਾ ਵੀ ਆਉਂਦਾ ਹੁੰਦਾ ਕਿ ਸਭ ਤੋਂ ਜ਼ਿਆਦਾ ਬਰਫ਼ ਕਿੱਥੇ ਪੈਂਦੀ ਹੈ, ਉਹ ਕਹਿੰਦੇ ਪੰਜਾਬ 'ਚ ਸ਼ਰਾਬ ਦੇ ਗਲਾਸਾਂ 'ਚ ਪੈਂਦੀ ਹੈ।
ਸ਼ਰਾਬ ਦੇ ਗਲਾਸਾਂ 'ਚ ਪੈਂਦੀ, ਕਿਉਂਕਿ ਇਹ ਗਾਣੇ ਵੀ ਇੰਨਾ ਤੇ ਚੱਲਦੇ ਨੇ।
ਗਾਣੇ ਗਾਣੇ ਵੀ ਇਦਾਂ ਦੇ ਚੱਲਦੇ ਨੇ।
ਹੂੰ
it means ਕਿ ਸਾਡੇ ਲੋਕਾਂ ਨੂੰ ਅਸੀਂ ਇੱਕ ਨਵਾਂ ਰਾਹ ਦੇਤਾ ਵੀ ਜਿਹੜੀ ਕੁੜੀ ਨੱਚਦੀ ਹੋਊਗੀ ਉਹਦੇ ਵਾਲ ਵੀ ਖੋਲ੍ਹ ਲਿਓ ਤੁਸੀਂ, ਜੇ ਉਹ ਜ਼ਿਆਦਾ ਲੱਕ ਮਟਕਾਊਗੀ ਤੇ ਪੈਸੇ ਵੀ ਸੁੱਟ ਲਿਓ ਉਹਦੇ ਤੇ, ਤੇ ਫਿਰ ਉਹਦਾ ਮਤਲਬ ਲਹਿੰਗੇ ਤੇ ਸ਼ਰਾਬ ਰੋੜ ਦਿਓ ਤੇ ਕਲੇਸ਼ ਪਾ ਲਿਓ।
ਹੂੰ ਹੂੰ ਚਲੋ ਆਪਾਂ ਗਾਣੇ ਦੀ ਗੱਲ ਕਰ ਰਹੇ ਹਾਂ, ਆਪਾਂ ਗਾਣੇ ਦੇ ਵਿਚਾਰਾਂ ਦੀ ਗੱਲ ਕਰ ਰਹੇ ਹਾਂ। ਹੁਣ ਜੇ ਇੱਥੇ ਹੀ ਆਪਾਂ ਉਹਨਾਂ ਦੇ ਪਹਿਰਾਵੇ ਦੀ ਗੱਲ ਕਰੀਏ ਤਾਂ ਨੀਰੂ ਬਾਜਵਾ ਨੇ ਲਹਿੰਗਾ ਚੋਲੀ ਪਾਇਆ ਹੋਇਆ ਆ।
ਜੀ। ਹੂੰ ਤੇ ਚੁੰਨੀ ਕਿੱਥੇ ਹੈ?
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਉਹ ਪਹਿਰਾਵਾ ਵੀ ਠੀਕ ਨਹੀਂ ਆ?
ਨਹੀਂ, ਠੀਕ ਹੈ, ਬਟ ਉਹਦੇ ਵਿੱਚ ਫਿਰ ਸਾਡੇ ਪੰਜਾਬ 'ਚ ਬਗੈਰ ਚੁੰਨੀ ਤੋਂ ਤੇ ਕੱਪੜਾ ਸੂਟ ਹੈ ਹੀ ਨਹੀਂ। ਸਾਡਾ ਪੰਜਾਬੀ ਸੂਟ, ਪੰਜਾਬੀ ਸਲਵਾਰ, ਸ਼ਰਟ ਤੇ ਨਾਲ ਚੁੰਨੀ ਹੈ, ਤੇ ਲਹਿੰਗੇ ਦੇ ਨਾਲ ਤੇ ਚੋਲੀ ਹੈ, ਤੇ ਚੋਲੀ ਨਾਲ ਵੀ ਦੁਪੱਟਾ ਹੈ, ਓੜਨੀ ਕਹਿੰਦੇ ਉਹਨੂੰ।
ਪਰ ਸਰ ਜੇ ਹੂੰ ਦੁਪੱਟਾ, ਫਿਰ ਮਾਡਰਨਾਈਜੇਸ਼ਨ ਕੀ ਆ ਤੁਹਾਡੇ ਮਤਲਬ 'ਚ?
ਨਹੀਂ, ਫਿਰ ਸਾਰੇ ਕੱਪੜੇ ਲਾਹ ਦਿਓ, ਜ਼ਿਆਦਾ ਵਧੀਆ ਮਾਡਰਨਾਈਜੇਸ਼ਨ ਹੋਏਗੀ, ਮੈਂ ਵੀ ਖੁਸ਼ ਹੋਵਾਂਗਾ ਵੇਖ ਵੇਖ ਕੇ।
ਹੂੰ ਪਰ ਅੱਜ ਕੱਲ੍ਹ ਦਾ ਯੂਥ ਇਹੀ ਪ੍ਰੈਫਰ ਕਰ ਰਿਹਾ ਕਿ ਅਸੀਂ ਹੂੰ ਹੂੰ
ਨਹੀਂ, ਦੇਖੋ, ਨਹੀਂ, ਉਹ ਗਲਤ ਹੈ। ਦੇਖੋ, ਤੁਹਾਡੀ ਸ਼ਬਦਾਵਲੀ, ਤੁਹਾਡੀ ਗੱਲਬਾਤ, ਤੁਹਾਡਾ ਰੁਤਬਾ, ਤੁਹਾਡਾ ਰੋਬ ਤੁਹਾਡੇ ਕਰਮ ਨਾਲ ਦਿਖਣਾ ਚਾਹੀਦਾ ਹੈ।
ਪਰ ਜੇ ਆਪਾਂ ਗੱਲ ਕਰਦੇ ਯੂਥ ਦੀ ਤਾਂ ਉਹਨਾਂ ਨਾਲ ਜੇ ਆਪਾਂ ਉਹਨਾਂ ਨਾਲ ਗੱਲ ਕਰਦੇ ਤਾਂ ਉਹ ਕਹਿ ਦਿੰਦੇ ਨੇ ਕਿ ਤੁਸੀਂ ਆਪਣੀ ਸੋਚ ਬਦਲੋ, ਅਸੀਂ ਚਾਹੇ ਕੁਛ ਮਰਜ਼ੀ ਪਾਇਆ ਹੋਵੇ, ਤੁਹਾਡੀ ਜੇ ਸੋਚ ਹੀ ਇੰਨੀ ਗੰਦੀ ਆ, ਤੁਹਾਨੂੰ ਅਸੀਂ ਨਿਊਡ ਵੀ ਦਿਖ ਸਕਦੇ ਆ। ਅਸੀਂ ਕੱਪੜੇ ਤਾਂ ਪਾਏ ਨੇ ਪਰ ਤੁਹਾਨੂੰ ਦਿਖਦੇ ਇਹੀ ਨੇ ਕਿ ਅਸੀਂ ਨਿਊਡ ਪਾਏ ਨੇ।
ਦੇਖੋ, ਸਾਡਾ ਸਮਾਜ ਨਾ ਇੱਕ ਲੈਵਲ ਤੇ ਹੈ। ਸਭ ਤੋਂ ਪਹਿਲਾਂ ਜੇ ਮੈਂ ਨਾਰਮਲ ਕੱਪੜੇ ਪਾਏ ਆ, ਸ਼ਾਇਦ ਮੇਰੇ ਮੇਰੇ ਵੱਲ ਕਿਸੇ ਪਬਲਿਕ ਦੀ ਨਜ਼ਰ ਨਾ ਜਾਵੇ, ਪਰ ਜੇ ਮੈਂ ਕੱਪੜੇ ਲਾਹ ਕੇ ਨੰਗਾ ਹੋ ਕੇ ਸੜਕ ਤੇ ਜਾਵਾਂਗਾ ਤੇ ਸੌ ਬੰਦਾ ਮੈਨੂੰ ਪੱਥਰ ਵੀ ਮਾਰੇਗਾ।
ਹੂੰ ਜਾਂ ਹੂੰ ਸਹੀ ਗੱਲ ਹੈ ਸਰ।
ਕਹਿਣ ਦਾ ਭਾਵ ਅਟਰੈਕਸ਼ਨ।
ਅਟਰੈਕਸ਼ਨ।
ਰੀਜ਼ਨ ਇਹ ਨਹੀਂ ਹੈ, ਕਿਸੇ ਵੀ ਇੱਜ਼ਤਦਾਰ ਪੜ੍ਹੇ ਲਿਖੇ ਬੰਦੇ ਨੂੰ ਦੇਖ ਲਿਓ, ਉਹਦੇ ਕੱਪੜੇ ਹਮੇਸ਼ਾ ਪੂਰੇ ਹੋਣਗੇ।
ਪੂਰੇ ਹੋਣਗੇ।
ਔਰ ਮੇਰੇ ਮਦਰ ਦੀ ਮੈਂ ਤੁਹਾਨੂੰ ਇੱਥੇ ਗੱਲ ਸੁਣਾਉਣਾ। ਮੇਰੇ ਮਦਰ ਕੀ ਕਹਿੰਦੇ ਸੀ? ਕਹਿੰਦੇ ਇਹ ਬਿਊਟੀ ਆਫ ਅ ਮੈਨ, ਇੱਕ ਆਦਮੀ ਦੀ ਸੁੰਦਰਤਾ ਲਾਈਜ਼ ਇਨਸਾਈਡ, ਉਹਦੇ ਅੰਦਰ ਹੁੰਦੀ ਹੈ, ਜਦ ਕਿ beauty of a animal lies outside in case of animals.
ਹੂੰ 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 ਜਿਵੇਂ ਨੈਟਫਲਿਕਸ ਹੋ ਗਿਆ, ਐਮਾਜ਼ੋਨ ਸੀਰੀਜ਼ ਹੋ ਗਈਆਂ ਨੇ, ਇਹਨਾਂ ਦੇ ਉੱਤੇ ਤਾਂ ਸ਼ਰੇਆਮ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਚਲੋ ਆਪਾਂ ਤਾਂ ਹੁਣ ਇੱਕ ਗਾਣੇ ਦੀ ਗੱਲ ਕਰ ਰਹੇ ਸੀ, ਉਹਨਾਂ ਦੇ ਵਿਚਾਰਾਂ ਦੀ ਗੱਲ ਕਰ ਰਹੇ ਸੀ ਕਿ ਉਹਨਾਂ ਨੇ ਇਹ ਸ਼ਬਦ ਯੂਜ਼ ਕੀਤੇ ਨੇ, ਪਰ ਜਿਹੜੇ ਨੈਟਫਲਿਕਸ ਦੇ ਉੱਤੇ ਸੀਰੀਜ਼ ਚੱਲਦੀਆਂ ਨੇ ਉਹਦਾ ਕੀ ਕਹੋਗੇ ਫਿਰ ਤੁਸੀਂ?
ਦੇਖੋ, ਉਹਦੇ ਚ ਦੋ ਟੈਕਨੀਕਲ ਇਸ਼ੂਜ਼ ਨੇ।
ਪਹਿਲਾ ਟੈਕਨੀਕਲ ਇਸ਼ੂ ਬੜਾ ਕਲੀਅਰ ਹੈ। ਨੈਟਫਲਿਕਸ ਦੇ ਉੱਤੇ ਜਾਂ ਜਿਹੜੇ ਵੀ ਪੇਡ ਚੈਨਲ ਦੇ ਉੱਤੇ, ਉਹ ਤੁਸੀਂ ਪੇ ਕਰਕੇ ਉਸ ਚੀਜ਼ ਨੂੰ ਦੇਖਣ ਜਾ ਰਹੇ ਹੋ, ਠੀਕ, ਉਹ ਈਜ਼ੀਲੀ ਅਵੇਲੇਬਲ ਨਹੀਂ, ਪਰ ਫਿਰ ਵੀ ਉਹਦੇ ਲਈ ਸੈਂਸਰ ਬੋਰਡ ਦੀ ਮੰਗ ਦੀ ਚਿੱਠੀ ਮੇਰੀ ਜਾ ਚੁੱਕੀ ਹੈ ਕਿ ਈਵਨ ਉਹ ਨੈਟਫਲਿਕਸ ਹੈ, ਉਹ ਵੈਬ ਸੀਰੀਜ਼ ਹੈ, ਉਹ ਗੰਦੀਆਂ ਗਾਲਾਂ ਕੱਢਦੇ ਆ, ਬੜਾ ਵਾਇਲੈਂਸ ਦਿਖਾਉਂਦੇ ਆ ਔਰ ਨਿਊਡਿਜ਼ਮ, ਮਤਲਬ ਸਭ ਕੁਝ ਹੀ ਸਾਹਮਣੇ ਹੀ ਦਿਖਾ ਦਿੰਦੇ ਆ, ਕੱਪੜੇ ਵੀ ਨਹੀਂ ਪਾਏ ਹੁੰਦੇ ਤੇ ਉਹ ਮਤਲਬ ਸਾਰੀ ਪ੍ਰਤੀਕਿਰਿਆ ਦਿਖਾਉਂਦੇ ਆ।
ਦੇਖ ਹੂੰ ਜੀ ਹੂੰ ਨਿਊਡਿਜ਼ਮ, ਜੀ ਸਰ।
ਤੇ ਉਹਦੇ ਤੇ ਅਸੀਂ ਇੱਕ ਰਿਕੁਐਸਟ ਭੇਜੀ ਸੀ ਔਰ ਈਵਨ ਪੰਜਾਬ ਗਵਰਨਮੈਂਟ ਨੂੰ ਵੀ ਕਿਹਾ ਸੀਗਾ ਕਿ ਮੈਂ ਇਹਦੇ ਤੇ ਇੱਕ ਤੇ ਸੈਂਸਰ ਬੋਰਡ ਬਣਾਇਆ ਜਾਵੇ ਆਪਣੀਆਂ ਪੰਜਾਬੀ ਫਿਲਮਾਂ ਤੇ ਵੀ ਤੇ ਉਹਦੇ ਤੇ ਵੀ। ਔਰ ਇਹਦੇ ਤੇ ਵੀ ਮੇਰੀ ਪੀ I L ਬਹੁਤ ਜਲਦੀ ਪੈਣ ਵਾਲੀ ਹੈ ਸਿੰਗਿੰਗ ਵਾਲਿਆਂ ਤੇ, ਇਹਨਾਂ ਲੋਕਾਂ ਤੇ। ਔਰ ਹੁਣ ਜਿਹੜੀਆਂ ਨੈਟ ਸੀਰੀਜ਼ ਮੈਂ ਕਹਿ ਦਾਂਗਾ, ਜਿੰਨੀਆਂ ਵੀ ਨੈਟ ਸੀਰੀਜ਼ ਹੀ ਕਹੂੰਗਾ ਉਹਨਾਂ ਨੂੰ, ਉਹਨਾਂ ਦੇ ਉੱਤੇ ਵੀ ਨਕੇਲ ਪਾਉਣ ਦੀ ਲੋੜ ਹੈ। ਬਟ ਇੱਕ ਪ੍ਰਾਵਧਾਨ ਉਹਨਾਂ ਕੋਲ ਕੀ ਵੱਧ ਹੈਗਾ ਕਿ ਉਹ ਪੇਡ ਚੈਨਲ, ਉਹ ਕਹਿੰਦੇ ਜੀ ਲੋਕਾਂ ਲੋਕੀ ਵੇਖਣਾ ਚਾਹੁੰਦੇ ਆ, ਸਾਨੂੰ ਪੈਸੇ ਦਿੰਦੇ ਆ ਤੇ ਅਸੀਂ ਵਿਖਾ ਦਿੰਦੇ ਆ, ਜਿਹੜਾ ਨਹੀਂ ਪੈਸੇ ਦਿੰਦਾ ਉਹਨੂੰ ਨਹੀਂ ਵਿਖਾਉਂਦੇ ਅਸੀਂ।
ਚਾਹੁੰਦੇ ਆ,
ਸੋ ਯਾਨੀ ਕਿ ਤੁਸੀਂ ਸ਼ਰਾਬ ਖਰੀਦਣਾ ਚਾਹੁੰਦੇ ਹੋ ਤੇ ਸ਼ਰਾਬ ਦੀ ਦੁਕਾਨ ਤੇ ਚਲੇ ਗਏ, ਸ਼ਰਾਬ ਦੀ ਦੁਕਾਨ ਵੀ ਤੇ ਖੁੱਲੀ ਹੈ ਨਾ, ਮੈਂ ਨਹੀਂ ਜਾਂਦਾ, ਐਗਜ਼ਾਮਪਲ ਦੇ ਰਿਹਾ।
ਖੁੱਲੀ ਹੈ ਨਾ। ਹੂੰ
ਚਿਕਨ ਦੀ ਦੁਕਾਨ ਖੁੱਲੀ ਹੈ, ਤੁਸੀਂ ਚਿਕਨ ਲੈਣ ਜਾਂਦੇ ਹੋ।
ਜੀ ਸਰ।
ਸੋ ਉੱਥੇ ਆ ਕੇ ਉਹਨਾਂ ਦਾ ਇੱਕ ਪੋਜ਼ਿਟਿਵ ਐਜ ਹੈ, ਪਰ ਫਿਰ ਵੀ ਅਸੀਂ ਉਹਦੇ ਵਿੱਚ ਰਿਸਟ੍ਰਿਕਸ਼ਨ ਲਾਉਣ ਦੀ ਗੱਲ ਕਰ ਰਹੇ ਹਾਂ ਕਿ ਫਿਰ ਵੀ ਅੱਛਾ, ਕੁਝ ਲੋਕ ਇਹੋ ਜਿਹੀ ਗੰਦੀ ਫਿਲਮ ਜਾਂ ਹਿੰਦੀ ਬਣਾਉਂਦੇ ਆ, ਮੁੜ ਕੇ ਬੰਦੇ ਜੀ ਐਜੂਕੇਸ਼ਨ ਪਰਪਸ ਲਈ ਸੀ।
ਹਾਂਜੀ ਹਾਂ।
ਉਹ ਵੀ ਇੱਕ ਨਾਟਕ ਡਰਾਮਾ ਬੜਾ ਚੱਲ ਰਿਹਾ, ਪ੍ਰੋਨ ਵੀਡੀਓਜ਼ ਪਾ ਦਿੰਦੇ ਨੇ ਜੀ ਐਜੂਕੇਸ਼ਨ ਲਈ ਸੀ, ਔਰ ਐਜੂਕੇਸ਼ਨ ਲਈ ਸੀ ਤੇ ਉਹਦੇ ਲਈ ਫਿਰ ਐਕਸਪਰਟ ਡਾਕਟਰਸ ਕਿੱਥੇ ਸੀ, ਕੀ ਉਹਨਾਂ ਨੇ ਉਹਦੇ ਚ ਐਜੂਕੇਟ ਕੀਤਾ? ਤੇ ਉਹ ਕਈ ਸਾਰੀਆਂ ਚੀਜ਼ਾਂ ਹਲੇ ਵੀ ਕਹਿ ਕਹਿ ਸਕਦੇ ਹੋ ਕਿ ਸੰਘੇ ਨੂੰ ਸੰਗਲ ਨਹੀਂ ਪਿਆ, ਇਹ ਪੈਣਾ ਚਾਹੀਦਾ।
ਹੂੰ ਰਾਈਟ।
ਧੀਰੇ ਧੀਰੇ ਇਹਨਾਂ ਚੀਜ਼ਾਂ ਦੇ ਉੱਤੇ ਆਉਣਾ ਚਾਹੀਦਾ, ਤਾਂ ਹੀ ਤੇ ਉਹ ਸ਼ਿਲਪਾ ਸ਼ੈਟੀ ਦਾ ਘਰ ਵਾਲਾ ਤਾਂ ਹੀ ਅਰੈਸਟ ਹੋਇਆ। ਔਰ ਜੇ
ਤੁਹਾਨੂੰ ਕੀ ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਜੇ ਪੰਜਾਬੀ ਮੂਵੀਜ਼ ਦਾ ਸੈਂਸਰ ਬੋਰਡ ਹੋਣਾ ਚਾਹੀਦਾ ਹੈ? ਕਿਉਂਕਿ ਜਦੋਂ ਹੂੰ
ਨਹੀਂ, ਉਹ ਤੇ ਹੋਣਾ ਚਾਹੀਦਾ ਜੀ, ਮੇਰੀ ਡਿਮਾਂਡ ਹੈਗੀ ਹੈ ਕਿ ਇਹਦਾ ਪ੍ਰੋਪਰ ਸੈਂਸਰ ਬੋਰਡ ਹੋਣਾ ਚਾਹੀਦਾ। ਅਦਰਵਾਈਜ਼ ਗਵਰਨਮੈਂਟ ਆਫ ਪੰਜਾਬ ਦੀਆਂ ਨੋਟੀਫਿਕੇਸ਼ਨਾਂ ਨਿਕਲੀਆਂ ਨੇ, ਆਨਰੇਬਲ ਹਾਈ ਕੋਰਟ ਨੇ ਇਹ ਤੇ ਜੱਜਮੈਂਟ ਦਿੱਤੀਆਂ ਨੇ, ਸੁਪਰੀਮ ਕੋਰਟ ਨੇ ਜੱਜਮੈਂਟ ਦਿੱਤੀਆਂ ਨੇ।
ਹੂੰ
ਸ਼ਰਾਬ ਨੂੰ ਗਲੋਰੀਫਾਈ ਕਰਨਾ, ਗਲੋਰੀਫਾਈ ਦਾ ਮਤਲਬ ਸਮਝਦੇ ਹੋ? ਚਮਕਾਉਣਾ ਵੀ ਯਾਰ ਬੜੀ ਚੰਗੀ ਚੀਜ਼ ਹੈ, ਗਲੈਮਰਸ ਰੱਖਣਾ ਗੈਰ ਕਾਨੂੰਨੀ ਹੈ।
ਹੂੰ ਗਲੈਮਰਸ ਰੱਖਣੀ। ਹੂੰ ਹੂੰ
ਔਰਤ ਦੀ ਮਰਿਆਦਾ ਦੇ ਖਿਲਾਫ ਕੁਝ ਵੀ ਬੋਲਣਾ, ਜੇ ਤੂੰ ਨਾ ਨੱਚੀ ਮੇਰੇ ਨਾਲ ਤੇ ਮੈਂ ਤੇਰੇ ਵਾਲ ਖੋਲ ਦੂੰ, ਕੀ ਜ਼ਰੂਰਤ ਰੱਖਦਾ ਤੇ ਤੂੰ ਲੱਕ ਨੂੰ ਮਟਕਾਏਂਗੀ ਤੇ ਮੈਂ ਤੇਰੇ ਤੋਂ ਪੈਸੇ ਰੋੜ ਦੂੰ।
ਹੂੰ ਖੋਲ ਦੂੰ, ਰਾਈਟ। ਪਰ ਸਰ ਉਹਨਾਂ ਦੇ ਗਾਣੇ ਇੱਕ ਕੁੜੀ ਤੋਂ ਬਿਨਾਂ ਬਣਦੇ ਹੀ ਨਹੀਂ।
ਪਰ ਕੁੜੀ ਨੂੰ ਸਿਰਫ ਇਹੋ ਹੀ ਪੋਰਟਰੇ ਕਰਨਾ ਰਹਿ ਗਿਆ, ਉਹਨੂੰ ਉਹਨੂੰ ਇੱਕ ਟੋਏ ਸਮਝ ਰਹੇ ਹੋ ਤੁਸੀਂ?
ਹੂੰ ਪਰ ਲੋਕ ਪਰ ਲੋਕ ਇਹ ਦੇਖਣਾ ਚਾਹੁੰਦੇ ਨੇ, ਇਹ ਪਸੰਦ ਕਰਦੇ ਨੇ।
ਨਹੀਂ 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 ਨਹੀਂ, ਫਿਰ ਤੇ ਮੈਂ ਕਹਿੰਦਾ ਵੀ ਉਹ ਵੀ ਵੇਖਣਾ ਚਾਹੁੰਦੇ ਨੇ ਤੇ ਵਿਆਹ ਤੋਂ ਬਾਅਦ ਵਿਹੜੇ 'ਚ ਮੰਜਾ ਡਾਓ, ਉੱਥੇ ਪੂਰੀ ਫਿਲਮ ਚਲਾਓ, ਫਿਰ ਉਹ ਵੀ ਵੇਖਣਾ ਚਾਹੁੰਦੀ ਸਾਰੀ ਦੁਨੀਆ ਵੀ ਕਿੱਦਾਂ ਚੱਲਦਾ ਕੰਮ, ਫਿਰ ਕਿਉਂ ਪਰਦੇ 'ਚ ਹੈ?
ਹੂੰ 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 ਜੀ ਸਰ। ਤੁਹਾਡੀ ਇਹ
ਦੇਖੋ, ਇੱਕ ਐਜੂਕੇਸ਼ਨ ਅਲੱਗ ਚੀਜ਼ ਹੈ, ਇੱਕ ਐਂਟਰਟੇਨਮੈਂਟ ਅਲੱਗ ਚੀਜ਼ ਹੈ, ਮਰਿਆਦਾ ਅਲੱਗ ਚੀਜ਼ ਹੈ। ਮਰਿਆਦਾ 'ਚ ਰਹਿ ਕੇ ਹੁਣ ਮੇਰੇ ਕੋਲ, ਮੈਂ ਵਕੀਲ ਹਾਂ, ਮੈਂ ਤੁਹਾਨੂੰ ਗੋਲੀ ਮਾਰਦਾ? ਮੇਰੇ ਕੋਲ ਲਾਇਸੈਂਸ ਹੈ ਕਿ ਮੇਰੇ ਜੱਜ ਸਾਹਿਬ ਤੁਹਾਨੂੰ ਗੋਲੀ ਮਾਰ ਮਾਰਨ ਦਾ ਲਾਇਸੈਂਸ ਰੱਖਦੇ ਆ?
ਹੂੰ
ਮੇਰੇ ਜੱਜ ਸਾਹਿਬ ਜਾਂ ਕੋਈ ਵਕੀਲ ਤੁਹਾਨੂੰ ਉਂਗਲ ਨਹੀਂ ਲਾ ਸਕਦਾ, ਤੁਸੀਂ ਸੜਕ ਤੇ ਬਿਲਕੁਲ ਸਹੀ ਚੱਲਦੇ ਹੋ ਤੇ ਤੁਹਾਡੀ ਸਪੀਡ ਕੰਟਰੋਲ ਹੋਵੇ, ਤੁਹਾਡਾ ਕੋਈ ਵਾਇਲੈਂਸ ਵਾਇਲੇਸ਼ਨ ਨਾ ਹੋਵੇ, ਤੁਹਾਡੀ ਗੱਡੀ ਦੇ ਕਾਗਜ਼ ਪੂਰੇ ਹੋਣ ਤੇ ਤੁਹਾਡਾ ਚਲਾਨ ਨਹੀਂ ਕੱਟ ਸਕਦਾ।
ਜੀ।
ਤੇ ਮੈਂ ਵੀ ਕਹਿੰਦਾ ਹੁੰਦਾ ਵੀ ਸੁਨੀਲ ਮੱਲਨ ਇੰਨਾ ਪਾਵਰਫੁਲ ਬੰਦਾ ਹੈ ਵੀ ਇਹਦਾ ਚਲਾਨ ਨਹੀਂ ਕੋਈ ਕੱਟ ਸਕਦਾ। ਕਾਰਨ ਹੈ ਕਿ ਮੇਰੀ ਹਰ ਗੱਡੀ ਦਾ ਹਰ ਕਾਗਜ਼ ਪੂਰਾ, ਮੇਰੀ ਸਪੀਡ ਲਿਮਟ ਓਕੇ। ਤੇ ਮੈਂ ਦਿੱਲੀ ਵੀ ਜਾਂਦਾ, ਸਾਰੇ ਪਾਸੇ ਘੁੰਮ ਕੇ ਆਉਣਾ, ਇੰਡੀਆ ਘੁੰਮਦੇ ਹਾਂ ਅਸੀਂ, ਬਿਹਾਰ ਤੱਕ ਗੱਡੀ 'ਚ ਗਏ ਆ, ਪਰ ਮਤਲਬ ਹੀ ਨਹੀਂ ਵਾਇਲੈਂਸ ਕਰੀਏ, ਵਾਇਲੇਸ਼ਨ ਕਰੀਏ।